ਜਿਹੜੀ ਅੱਜ ਦੀ ਸਰਕਾਰ ਉਹਦਾ ਤੁਸੀਂ 4 ਸਾਲ 3 ਸਾਲ ਹੋ ਗਏ ਉਹਨੇ ਕੀ ਦਿੱਤਾ ਸ਼ਹਿਰਾਂ ਨੂੰ ਇਹ ਤੁਸੀਂ ਦੇਖ ਲਿਆ ਚੰਗਾ ਪਾਣੀ ਮਿਲੇ ਚੰਗੀ ਬਿਜਲੀ ਮਿਲੇ ਚੰਗੀਆਂ ਸੜਕਾਂ ਹੋਣ ਚੰਗੇ ਪ੍ਰੋਜੈਕਟ ਆਉਣ ਵੱਡੇ ਤੋਂ ਵੱਡੇ ਜਿਹਦੇ ਨਾਲ ਰੋਜ਼ਗਾਰ ਮਿਲੇ ਉਹ ਸਿਰਫ ਤੇ ਸਿਰਫ ਭਾਜਪਾ ਦੇ ਸਕਦੀ ਆ ਨਹੀਂ ਹਜੇ ਤਾਂ ਬਾਥਰੂਮ ਬੂਥਰੂਮ ਸਾਫ਼ ਕਰ ਰਹੇ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੁਣੀ ਇਹ ਕਿਸੇ ਦੇ ਨਹੀਂਗੇ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਆ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸਰੀਰ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ ਪੰਜਾਬ ਦੇ ਵਿੱਚ ਜਿਲੰਦਰ ਸ਼੍ਰੀ ਅੰਮ੍ਰਿਤਸਰ ਸਾਹਿਬ ਲੁਧਿਆਣੇ ਫਗਵਾੜੇ ਪਟਿਆਲੇ ਜਿੱਥੇ ਵੀ ਇਲੈਕਸ਼ਨਾਂ ਨੇ ਉਹ ਸਾਰਾ ਪ੍ਰੋਗਰਾਮ ਬਣ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਇਹ ਆ ਵੀ ਸਾਰੇ ਜਗ੍ਹਾ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸੀ ਬਹੁਤ ਹੀ ਵਧੀਆ ਬਹੁਤ ਹੀ ਬਿਹਤਰੀਨ ਭਾਜਪਾ ਨੇ ਉਹਦੇ ਵਿੱਚ ਪ੍ਰਦਰਸ਼ਨ ਕੀਤਾ ਸੀ ਤੇ ਜੇ ਅਸੀਂ ਗੱਲ ਕਰੀਏ ਤੇ ਸਾਰੇ ਸ਼ਹਿਰਾਂ ਦੇ ਵਿੱਚ ਅਸੀਂ ਜਿੱਤ ਕੇ ਜਿਹੜੇ ਆ ਉਹ ਬੋਰਡ ਵੱਡੀਆਂ ਲੀਡਾਂ ਨਾਲ ਜਿੱਤੇ ਆ ਤੇ ਉਹੀ ਪਰਫਾਰਮੈਂਸ ਆ ਜਿਹੜੀ ਅਸੀਂ ਪਾਰਲੀਮੈਂਟ 'ਚ ਇਹ ਸ਼ਹਿਰਾਂ ਦੇ ਵਿੱਚ ਹੋਈ ਆ ਉਹਨੂੰ ਹੀ ਦਰਾਵਾਂਗੇ ਤੇ ਜਲੰਧਰ ਜਿਵੇਂ ਅਸੀਂ ਕੱਲੇ 65 ਵਾਰਡ ਆ ਜਿਹੜੇ ਉੱਥੇ ਜਿੱਤੇ ਇਸੇ ਤਰੀਕੇ ਨਾਲ ਉਰੇ ਜਿੱਤੇ ਤੇ ਮੈਂ ਸਮਝਦਾ ਸਾਡਾ ਜਿਹੜਾ ਮੇਅਰ ਆ ਉਹ ਸਾਰੇ ਵੱਡੇ ਸ਼ਹਿਰਾਂ 'ਚ ਭਾਜਪੀ ਦਾ ਕੱਲਿਆਂ ਦਾ ਮੇਅਰ ਜਿਹੜਾ ਉਹ ਬਣੇਗਾ ਉਹਦਾ ਮੈਂ ਕਾਰਨ ਦੱਸ ਦਿੰਦਾ ਥੋੜੇ ਰਾਹੀਂ ਮੈਂ ਸਾਰੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਅਪੀਲ ਕਰਦਾ ਵੀ ਜਿਹੜੀ ਅੱਜ ਦੀ ਸਰਕਾਰ ਆ ਉਹਦਾ ਤੁਸੀਂ 4 ਸਾਲ 3 ਸਾਲ ਹੋ ਗਏ ਉਨੇ ਕੀ ਦਿੱਤਾ ਸ਼ਹਿਰਾਂ ਨੂੰ ਇਹ ਤੁਸੀਂ ਦੇਖ ਲਿਆ ਉਹਨਾਂ ਨੂੰ ਤਾਂ ਇਲੈਕਸ਼ਨ ਕਰਾਉਣਾ ਭੱਜੇ ਹੋਏ ਸੀ ਇਲੈਕਸ਼ਨ ਵੀ ਤਨਾ ਕਰਾਉਣੀ ਪਈ ਸੁਪਰੀਮ ਕੋਰਟ ਨੇ ਕਿਹਾ ਇਸ ਕਰਕੇ ਉਹਨਾਂ ਕੋਲ ਕੁਝ ਹੈ ਨਹੀਂ ਉਹ ਤਾਂ ਨੰਗ ਨੇ ਦੂਜੇ ਪਾਸੇ ਕਾਂਗਰਸ ਆ ਕਾਂਗਰਸ ਦੀ ਨਾ ਸੈਂਟਰਲ ਸਰਕਾਰ ਆ ਨਾ ਉਰੇ ਆ ਜੇ ਕੋਈ ਸ਼ਹਿਰ ਲਈ ਵੱਡੇ ਪ੍ਰੋਜੈਕਟ ਆ ਸਕਦੇ ਆ ਜਿਹੜੀ ਮੈਂ ਗੱਲ ਪਾਰਲੀਮੈਂਟ ਇਲੈਕਸ਼ਨਾਂ 'ਚ ਵੀ ਕਹਿੰਦਾ ਸੀ ਹੁਣ ਮੌਕਾ ਦੁਬਾਰਾ ਇਹ ਲੋਕਾਂ ਦੇ ਕੋਲ ਵੱਡੇ ਸ਼ਹਿਰਾਂ ਦੇ ਕੋਲ ਪਿੰਡਾਂ ਵਾਲਿਆਂ ਕੋਲ ਨਹੀਂ ਸ਼ਹਿਰਾਂ ਵਾਲਿਆਂ ਕੋਲ ਹੁਣ ਦੁਬਾਰਾ ਮੌਕਾ ਏ ਬਈ ਭਾਜਪੀ ਜਿਹੜੇ ਮੋਦੀ ਜੀ ਵਿਕਸਿਤ ਭਾਰਤ ਕਰਦੇ ਆ ਵਿਕਸਿਤ ਪੰਜਾਬ ਦੇ ਸ਼ਹਿਰ ਹੋਣ ਤੇ ਜਿੱਦਣ ਉਹਰੇ ਮੇਅਰ ਬਣ ਜਾਣਗੇ ਬੀਜੇਪੀ ਦੇ ਤੇ ਹਜ਼ਾਰਾਂ ਕਰੋੜ ਰੁਪਇਆ ਉਹ ਕੱਲਾ ਕੱਲਾ ਮੇਅਰ ਜਾ ਕੇ ਦਿੱਲੀੋਂ ਲੈ ਕੇ ਆਊਗਾ ਹਰ ਮਹਿਕਮੇ ਦਾ ਕਿ ਇਸ ਕਰਕੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ ਤੁਸੀਂ ਵੀ ਇਹ ਗੱਲ ਮੇਰੀ ਮੰਨੋਗੇ ਵੀ ਸੈਂਟਰ ਸਰਕਾਰ ਬਣੀ ਆ ਮੋਦੀ ਜੀ ਦੀ ਤੀਜੀ ਵਾਰ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਤਿੰਨ ਤਿੰਨ ਵਾਰ ਲੋਕਾਂ ਨੇ ਹਰ ਸੂਬਾ ਜਿਹੜਾ ਉਹ ਬੀਜੇਪੀ ਨੂੰ ਸੌਂਪਿਆ ਏ ਤੇ ਅੱਜ ਦੁਬਾਰਾ ਲੋਕ ਸਭਾ ਤੋਂ ਬਾਅਦ ਅੱਜ ਸ਼ਹਿਰ ਦੇ ਵਸਨੀਕਾਂ ਕੋਲ ਮੌਕਾ ਏ ਜੇ ਉਹ ਸ਼ਹਿਰ ਦੀਆਂ ਸੜਕਾਂ ਗਲੀਆਂ ਨਾਲੀਆਂ بڑے بڑے ਪ੍ਰੋਜੈਕਟ ਚੰਗਾ ਪਾਣੀ ਮਿਲੇ ਚੰਗੀ ਬਿਜਲੀ ਮਿਲੇ ਚੰਗੀਆਂ ਸੜਕਾਂ ਹੋਣ ਚੰਗੇ ਪ੍ਰੋਜੈਕਟ ਹੋਣ ਵੱਡੇ ਤੋਂ ਵੱਡੇ ਜਿਹਦੇ ਨਾਲ ਰੋਜ਼ਗਾਰ ਮਿਲੇ ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਕਦੀ ਆ ਮੈਂ ਤਾਂ ਸਿਰਫ ਇਹੀ ਅਪੀਲ ਸਾਰਿਆਂ ਨੂੰ ਹੱਥ ਜੋੜ ਕੇ ਕਰਦਾ ਪਰ ਇਹ ਕੰਮ ਤੁਹਾਡੀ ਦੁਤਾਂ ਦੇ ਆ ਲਗਾਤਾਰ ਪ੍ਰਦਰਸ਼ਨ ਕਰ ਰਿਹਾ ਹੈ ਪਰ ਸਮਾਂ ਉਹ ਥੋੜਾ ਮਿਲਿਆ ਜਿਹੜਾ ਕਿ ਨੇ ਦੇਖ ਨਹੀਂ ਨਹੀਂ ਸਮਾਂ ਦਾ ਪਤਾ ਹੀ ਸੀ ਸਮਾਤਾ ਪਤਾ ਹੀ ਸੀ ਜਦੋਂ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਸੀ ਵੀ ਦਸੰਬਰ ਤੋਂ ਪਹਿਲਾਂ-ਪਹਿਲਾਂ ਇਲੈਕਸ਼ਨ 30 ਤੋਂ ਕਰਾਓ ਤੇ ਉਹ ਹੋਣੀ ਹੋਣੀ ਸੀ ਸਰ ਕਿਸਾਨਾਂ ਨੂੰ ਕਿਵੇਂ ਦੇਖ ਦਿਓ ਲਗਾਤਾਰ ਨਹੀਂ ਮੈਂ ਇਸ ਤੇ ਗੱਲ ਡਿਟੇਲ ਆ ਜਿਹੜੀ ਤੁਹਾਡੇ ਨਾਲ ਕਰੂੰਗਾ ਕੁਝ ਦਿਨਾਂ ਬਾਅਦ ਕਿਸਾਨਾਂ ਬਾਰੇ ਅੱਜ ਸਿਰਫ ਇਲੈਕਸ਼ਨ ਦੀ ਤਿਆਰੀ ਤੇ ਇਲੈਕਸ਼ਨ ਨੂੰ ਜਿੱਤਣਾ ਹੈ ਬੰਦਰੀ ਸਾਹਿਬ ਅਕਾਲੀ ਦਲ ਦੇ ਜਿਹੜੇ ਬਾਕੀ ਬਾਕੀ ਸਾਥੀ ਨੇ ਉਹ ਕਿਤੇ ਨਾ ਕਿਤੇ ਇਕੱਠੇ ਹੋਣ ਦੀ ਗੱਲ ਕਹਿ ਰਹੇ ਨੇ ਲੱਗਦਾ ਕਿਤੇ ਨਾ ਕਿਤੇ ਭਾਜਪਾ ਦੇ ਨਾਲ ਵੀ ਅਲਾਈਅੰਸ 걸ਦੀ ਹੋ ਸਕਦੀ ਹੈ ਨਹੀਂ ਨਹੀਂ ਕੋਈ ਅਸਰ ਨਹੀਂ ਕਿਸ ਤਰ੍ਹਾਂ ਦੇ ਲੈ ਕੇ ਕੁਮੇ ਰਹਿ ਜਾ ਜੀ ਜਿਹੜਾ ਰਲੇ ਮੇਰੀ ਗੱਲ ਆ ਰਹੀ ਆ ਕਿ ਇਕੱਠੇ ਹੋ ਸਕਦੇ ਨਹੀਂ ਹਜੇ ਤਾਂ ਬਾਥਰੂਮ ਬੂਥਰੂਮ ਸਾਫ ਕਰ ਰਹੇ ਹਨ ਕਿ ਇਸ ਤਰ੍ਹਾਂ ਚੱਰੀ ਹੈਗੀ ਭਾਜਪੀ ਦੀ ਜਿਹੜਿਆ ਲੈਕ ਸਾਹਿਬ ਲੈ ਕੇ ਨਗਰ ਦੀ ਜਨ ਪੰਜ ਨਗਰ ਬਹੁਤ ਵੱਡੀ ਤਿਆਰੀ ਆ ਲੁਧਿਆਣੇ ਜਿਵੇਂ ਨਾਸ਼ ਰਾਜ ਖੰਨਾ ਜੀ ਉਹਨਾਂ ਦੇ ਨਾਲ ਅਸੀਂ ਕੇਵਲ ਢਿੱਲੋਂ ਜੀ ਉਦੋਂ ਥੱਲੇ ਅਸੀਂ ਸਹਾਇ ਪਰਿਵਾਰੀ ਮੋਗੇ ਵਾਲੇ ਸਾਡੇ ਐਮ ਐਲ ਏ ਸਾਹਿਬ ਰਹੇ ਨੇ ਹੋਰ ਲਾਏ ਨੇ ਬੜੀ ਮਿਨਿਊਟਲੀ ਅਸੀਂ ਇਲੈਕਸ਼ਨ ਲੜ ਰਹੇ ਆ ਕਿਉਂਕਿ ਅਸੀਂ ਬੜਾ ਸਾਨੂੰ ਪਤਾ ਹੈ 6 ਮਹੀਨੇ ਪਹਿਲਾਂ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ ਕੱਲਾ ਕੱਲਾ ਰਿਜ਼ਲਟ ਸਾਡੇ ਕੋਲ ਆ ਜਿਹਨੇ ਕੰਮ ਕੀਤਾ ਮਿਹਨਤ ਕੀਤੀ ਆ ਉਹ ਸਾਡੇ ਕੋਲ ਸਾਰਾ ਕੁਝ ਪਤਾ ਏ ਤੇ ਉਹ ਮਿਹਨਤ ਕੰਮ ਵਾਲਿਆਂ ਨੂੰ ਟਿਕਟ ਦਵਾਂਗੇ ਜਿਨ੍ਹਾਂ ਨੇ ਸਾਡੇ ਵਰਡ ਉਦੋਂ ਜਿਤਾਏ ਨੇ ਉਹਨਾਂ ਨੂੰ ਅਸੀਂ ਟਿਕਟਾਂ ਦਵਾਂਗੇ ਤੇ ਉਹਨਾਂ ਨੂੰ ਆਪ ਜਿਤਾਵਾਂਗੇ ਨਹੀਂ ਨਹੀਂ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੋਣੀ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ ਜਦੋਂ ਵੀ ਜੇਲ੍ਹਾਂ ਚ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ ਇਹ ਜੇ ਜੇਲ੍ਹ ਚ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਤੇ ਉਹੀ ਕੰਮ ਮੈਂ ਜੋ ਕਿਹਾ ਏ ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰਿਆ ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇੱਕ ਇਹਨਾਂ ਦੀ ਸ੍ਰੀ ਜਿਹੜੇ ਅੱਤਵਾਦੀ ਨੇ ਇਹਨਾਂ ਦੀ ਸਰੀਰ ਲੱਤ ਥੱਲੇ ਮਿੱਦ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ ਮੈਂ ਉਦੋਂ ਕਹਿੰਦਾ ਸੀ ਵੀ ਇਹ ਆਈਐਸ ਏਜੰਟ ਨੇ ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ ਤੇ ਇਹ ਵੀ ਇਹ ਸਰਦਾਰ ਬਿਆਨ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਤਾਂ ਫਿਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋ ਇਹਨੂੰ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਸੁੱਖ ਲੱਗਦਾ ਸੀ ਨਾ ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ ਇਹਨੂੰ ਆ ਦੇਣੀ ਆ ਅਸੀਂ ਵੀ ਰੋਜ਼ ਤੁਹਾਨੂੰ ਮਿੰਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਗੇ ਇਹ ਡੰਗ ਮਾਰਨਗੇ ਤੁਹਾਡੇ ਕਹਿਣ ਮੁਤਾਬਕ ਅਦਾਲੀ ਦਲ ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆ ਨਹੀ ਤੁਹਾਨੂੰ ਪਤਾ ਹੀ ਆ ਸਾਰਾ ਮੈਂ ਹੁਣ ਬਾਰ ਬਾਰ ਕੀ ਕਹਾਂ ਮੇਰੀ ਗੱਲ ਤਾਂ ਤੁਸੀਂ মিডিਆ ਮੁਰੇ ਵੀ ਮੈਂ ਰੱਖਦਾ ਰਿਆਂ ਬੇਵਾਕ ਰੱਖਦਾ ਰਿਆਂ ਮੈਨੂੰ ਕੀ ਕੁਛ ਕਹਿੰਦੇ ਸੀ ਅੱਜ ਗੱਲੋਂ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਗ ਨੇ ਇਹ ਕਿਸੇ ਦੇ ਸਕੇ ਨਹੀਂ ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ ਮੈਂ ਤਾਂ ਕਹਿੰਦਾ ਸੁਖਵੀਰ ਸਿੰਘ ਬਾਦਲ ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ ਅਸੀਂ ਵੀ ਉਦੋਂ ਰੋਂਦੇ ਸੀ ਅਸੀਂ ਵੀ ਉਦੋਂ ਸੁਖਵੀਰ ਸਿੰਘ ਬਾਦਲ ਦੇ ਜਿੰਡੇ ਅੱਜ ਬੱਚੇ ਆ ਉੰਨੀ ਉਮਰ ਦੇ ਸੀ ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ ਜਦੋਂ ਬੰਬ ਨਾ ਉੜੇ ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ ਉਹ ਵੀ ਪਰੋਂ ਨਿੰਘਿਆ ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਰੇ ਆਪਣੇ ਦਾਦਾ ਜੀ ਨੇ ਮੈਂ ਇਹੀ ਗੱਲ ਕਹਿ ਕੇ ਥੱਕ ਗਿਆ ਉਸ ਵੇਲੇ ਮੈਂ ਕੱਲਾ ਬੰਦਾ ਰਿਆ ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ ਜਦੋਂ ਇਹ ਹੁੰਦੇ ਨਾ ਪੀੜ ਪ੍ਰਾਈ ਆ ਉਹਨਾਂ ਨੂੰ ਕਿਸੇ ਨੂੰ ਪਤਾ ਲੱਗਦਾ ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਆਈਐਸ ਦੇ ਏਜੰਟ ਨੇ ਅਤਵਾਦੀ ਨੇ ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇਗਾ